ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੈ ਮਿੱਤਰੋ, ਅੱਜ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਚੱਲੇ ਸੀਗੇ ਵੱਖੋ ਵੱਖ ਧਾਰਮਿਕ ਸਥਾਨਾਂ ਤੇ, ਮੰਨ ਲਓ ਸ੍ਰੀ ਅਨੰਦਪੁਰ ਸਾਹਿਬ, ਨੈਣਾ ਦੇਵੀ, ਤੇ ਉਦੋਂ ਬਾਅਦ ਮੌਕੇ ਦੇ ਡਿਸੀਜਨ ਹੋਣਗੇ ਵੀ ਕਿੱਥੇ ਕਿੱਥੇ ਜਾਵਾਂਗੇ। ਤੇ ਪਿੰਡ ਵਾਲਾ ਅੱਡਾ ਆਪਾਂ ਕ੍ਰਾਸ ਕਰ ਗਏ ਤੇ ਬਾਕੀ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਉਣਾ। ਦੇਖ, ਉਹ ਤੱਕ ਇੱਕ ਪੋਰਸ਼ਨ ਉੱਤੇ ਆ ਬਾਈ, ਠੀਕ ਹੈ। ਤੇ ਬਾਕੀ ਹੌਲੀ ਹੌਲੀ ਨਵੀਆਂ ਅਪਡੇਟਾਂ ਆਪਾਂ ਕਰੀ ਚੱਲਾਂਗੇ।
ਦੂਜੀ ਮੰਜ਼ਿਲ।
ਲੈ ਵੀ ਗੱਡੀ ਆਪਣੀ ਸ਼ਿੰਗਾਰੀ ਖੜੀ ਐ। ਵੈਸੇ ਤੁਰ ਪਏ ਸੀਗੇ ਘਰੋਂ ਤੇ ਆਪਾਂ ਵੱਖ ਵੱਖ ਤੁਹਾਡੇ ਵੀ ਨਹੀਂ ਲੈ ਅੱਡੋ ਅੱਡੀ ਧਾਰਮਿਕ ਸਥਾਨਾਂ ਦੀ ਯਾਤਰਾ ਹਨਾ। ਪਹਿਲਾਂ ਸ੍ਰੀ ਅਨੰਦਪੁਰ ਸਾਹਿਬ, ਉਸ ਤੋਂ ਬਾਅਦ ਨੈਣਾ ਦੇਵੀ। ਪਰ ਆਪਾਂ ਨੂੰ ਤੁਰਨ ਸਾਰ ਹੀ ਖੜਨਾ ਪੈ ਗਿਆ। ਕਾਰਨ ਬਾਈ, ਕਾਰਨ ਇਹ ਸੀਗਾ ਕਿ ਦੋ ਡਬਲ ਪੋਰਸ਼ਨ ਬਣਾਏ ਸੀ ਨਾ, ਤੇ ਆ ਜਿਹੜੇ ਮਤਲਬ ਡਬਲ ਪੋਰਸ਼ਨ ਵਾਲਾ ਜਿਹੜਾ ਗਾਡਰ ਹੈ ਲਾਇਆ ਹੋਇਆ, ਇਹ ਸਰੀਏ ਤੇ ਲਾਇਆ ਤੇ ਇਧਰੋਂ ਇਹ ਤਾਂ ਰਸਤੇ 'ਚ ਕਿਤੇ ਐ ਵੀ ਉੱਤੇ ਵਜਨ ਸੀਗਾ, ਝੋਲ ਮਾਰ ਕੇ ਕਿਤੇ ਨੁਕਸਾਨ ਨਾ ਕਰਦੇ, ਤਾਂ ਕਰਕੇ ਹੁਣ ਆਪਾਂ ਇਹਨਾਂ ਦੇ ਉੱਤੇ ਪੱਕਾ ਕੰਮ ਕਰਾਵਾਂਗੇ। ਇਹਦੇ ਉੱਤੇ ਐ ਪੱਤੀਆਂ ਪੁੱਤੀਆਂ ਲਵਾ ਕੇ, ਟੁੱਚ ਧਰਾ ਕੇ ਹਨਾ, ਵੈਲਡਿੰਗ ਕਰਾ ਕੇ ਫੇਰ ਤੁਰਾਂਗੇ। ਤਾਂ ਕਰਕੇ ਫਿਰ ਤੇ ਦੁਕਾਨ ਵੀ ਵੈਲਡਿੰਗ ਦੀ ਆਪਣੀ ਆਪ ਦੀ ਹੈ। ਤੇ ਆਪਣਾ ਸੇਮੀ ਟਰੈਕਟਰ ਬਾਈ ਉਰੇ ਲੈ ਕੇ ਆਉਣਾ ਕਿ ਉੱਥੇ ਹੀ ਲੈ ਜਾਏਗਾ? ਹੈਂ? ਲਿਆ ਬਾਈ ਮੀਤੇ, ਉਰੇ ਲਿਆ ਟਰੈਕਟਰ। ਮਿੱਤਰੋ, ਟਰਾਲੀ ਦੇ ਗਾਡਰਾਂ ਦੇ ਉੱਤੇ ਟੁੱਚ ਧਰਾ ਕੇ ਤੇ ਆਪਾਂ ਫਾਈਨਲੀ ਖਿੱਚਦੀ ਆ ਗੱਡੀ, ਬਹਿ ਗਏ ਸਾਰੇ। ਬੱਚਾ ਪਾਰਟੀ ਇੱਕ ਪੋਰਸ਼ਨ ਉੱਤੇ ਹੈ, ਇਹ ਸਾਡਾ ਮਿਸਤਰੀ ਸੇਮੀ ਹੈ। ਤੇ ਵੈਸੇ ਇੱਕ ਗੱਲ ਹੈ ਸੇਮੀ, ਵੀ ਮੈਂ ਕਦੇ ਆਪਦੀ ਲਾਈਫ ਦੇ ਵਿੱਚ ਇਸ ਤਰ੍ਹਾਂ ਮਤਲਬ ਵੀ ਐਦਾਂ ਸਾਰੇ ਟਿਕਾਣਿਆਂ ਦੇ ਵਿੱਚ ਇਕੱਠੇ ਹੋ ਕੇ ਮੈਂ ਜ਼ਿੰਦਗੀ 'ਚ ਕਦੇ ਕਿਤੇ ਨਹੀਂ ਗਿਆ। ਮੁੱਲਾਂ ਦੀ ਦੌੜ ਮਸੀਤਾਂ ਤੱਕ। ਮੈਂ ਬਠਿੰਡੇ ਡਿਊਟੀ ਕਰਦਾ ਸੀ, ਬਠਿੰਡੇ ਤੋਂ ਘਰ, ਘਰ ਤੋਂ ਬਠਿੰਡਾ, ਬਸ ਆਹ ਰਾਹਾਂ ਦੇ ਵਿੱਚ ਮੇਰੀ ਅੱਧੀ ਜ਼ਿੰਦਗੀ ਟੱਪ ਗਈ, ਠੀਕ ਹੈ ਨਾ। ਪਹਿਲੀ ਵਾਰ ਮਤਲਬ ਮੈਂ ਤੁਹਾਡੇ ਨਾਲ ਆਇਆ, ਸਾਰਿਆਂ ਨਾਲ ਬਾਹਰ ਨਿਕਲਿਆ ਹੈਗਾ ਤੇ ਦੇਖਦੇ ਆ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਹੈ। ਸੁਨਾਮ ਦੇ ਨੇੜੇ ਪਹੁੰਚ ਗਏ ਤੇ ਸੰਗਤ ਕਹਿੰਦੀ ਭੁੱਖ ਲੱਗੀ ਹੈ ਤੇ ਰਸਤੇ ਦੇ ਵਿੱਚ ਆਇਆ ਸੀ ਲੰਗਰ, ਤੇ ਹੁਣ ਸਾਰੀ ਸੰਗਤ ਲੰਗਰ ਤੇ ਰੁਕੀ ਹੈਗੀ। ਲੰਗਰ ਖਾ ਕੇ ਉਸ ਤੋਂ ਬਾਅਦ ਅੱਗੇ ਚਾਲੇ ਪਾਵਾਂਗੇ। ਵਧੀਆ ਪਿਆਰ ਤੇ ਸਤਿਕਾਰ ਨਾਲ ਲੰਗਰ ਛਕਾਇਆ ਇਹਨਾਂ ਨੇ। ਲੰਗਰ ਖਾ ਕੇ ਤੇ ਦੁਬਾਰਾ ਫੇਰ ਹੁਣ ਆਪਾਂ ਟਰਾਲੀ ਦੇ ਵਿੱਚ ਬੈਠ ਗਏ, ਖਿੱਚ ਕੇ। ਲੈ ਮਿੱਤਰੋ, ਆਪਾਂ ਪਹੁੰਚ ਗਏ ਸੁਨਾਮ ਤੇ ਹੁਣ ਤੁਹਾਨੂੰ ਮੈਂ ਦੱਸ ਦਿਆਂ, ਸੁਨਾਮ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਇਹ ਬੜਾ ਮਸ਼ਹੂਰ ਜ਼ਿਆਦੇ ਪੁਲ ਹੈ। ਹਰੇਕ ਕਹਿੰਦਾ ਸੁਨਾਮ ਵਾਲਾ ਪੁਲ, ਸੁਨਾਮ ਵਾਲਾ ਪੁਲ, ਇਹ ਆ ਗਿਆ ਬਈ ਸੁਨਾਮ ਵਾਲਾ ਪੁਲ।
ਪਹਿਲਾਂ ਜਦੋਂ ਛੋਟੇ ਹੁੰਦੇ ਗੱਲਾਂ ਸੁਣਦੇ ਹੁੰਦੇ, ਉਹ ਸਾਈਕਲਾਂ ਤੇ ਨਹੀਂ ਜਾਂਦੇ ਹੁੰਦੇ ਸੀ। ਅਗਲਾ ਕਹਿੰਦਾ ਸੁਨਾਮ ਵਾਲਾ ਪੁਲ ਬੜਾ ਔਖਾ ਚੜ੍ਹਦਾ, ਇਹ ਹੈ ਭਾਈ ਲੰਮਾ ਵੀ ਬਹੁਤ ਹੈ ਇਹ। ਇਹ ਹੈ ਸੁਨਾਮ ਵਾਲਾ ਪੁਲ। ਮੇਨ ਚੀਜ਼ ਤੁਹਾਨੂੰ ਇਹ ਦਿਖਾਤੀ। ਹਜੇ ਤੁਸੀਂ ਐ ਮੰਨ ਕੇ ਚਲੋ ਚੜ੍ਹੀ ਜਾਂਦਾ ਹੈ। ਇਹ ਆਪਣਾ ਹੁਣ ਪਹਿਲਾ ਪੜਾਅ ਆ ਗਿਆ। ਸਭ ਤੋਂ ਪਹਿਲੀਆਂ ਦੇ ਵਿੱਚ ਆਪਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਚੱਲੇ ਹਾਂ ਹੁਣ ਮੱਥਾ ਟੇਕਣ। ਉਸ ਤੋਂ ਬਾਅਦ ਅੱਗੇ ਨਿਕਲਾਂਗੇ ਸ੍ਰੀ ਅਨੰਦਪੁਰ ਸਾਹਿਬ ਲਈ। ਤਦ ਤੱਕ ਤੁਸੀਂ ਜੁੜੇ ਰਹੋ ਵੀਡੀਓ ਨਾਲ ਤੇ ਦਰਸ਼ਨ ਕਰੋ ਬਾਕੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ।
ਹਰ ਗੁਣ ਗੁਰਮੁਖ ਗਾਵਾ।
ਮਿੱਠੀ ਮਿੱਠੀ ਗੁਰਬਾਣੀ ਚੱਲੀ ਜਾਂਦੀ ਹੈ ਨਾਲ। ਲੈ ਬਾਈ, ਸਭ ਤੋਂ ਪਹਿਲੀਆਂ ਦੇ ਵਿੱਚ ਕਰੋ ਦਰਸ਼ਨ ਸਰੋਵਰ ਦੇ। ਠੀਕ ਹੈ ਵੀਰੇ, ਹੁਣ ਆਪਾਂ ਸਰੋਵਰ ਦੇ ਵਿੱਚ ਕਰਕੇ ਪੰਜ ਇਸ਼ਨਾਨਾਂ ਹਨਾ, ਧੋ ਕੇ ਮੂੰਹ ਹੱਥ ਤੇ ਉਸ ਤੋਂ ਬਾਅਦ ਮੱਥਾ ਟੇਕ ਕੇ ਆਉਂਦੇ ਹਾਂ। ਹੈਂ? ਲਓ ਜੀ, ਫਾਈਨਲ ਆਪਾਂ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ ਸ੍ਰੀ ਦਰਬਾਰ ਸਾਹਿਬ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਹੁਣ ਆਪਾਂ ਚੱਲੇ ਆਂ ਵਾਪਸ ਆਪਣੇ ਮੰਜ਼ਿਲ ਵੱਲ। ਨੈਕਸਟ ਦੇਖਦੇ ਹਾਂ ਕਿੱਥੇ ਰੁਕਦੇ ਆ ਨਾ। ਸ਼ਾਇਦ ਇੱਥੋਂ ਚੱਲੇ ਹੁਣ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਹੀ ਰੁਕਾਂਗੇ। ਤਦ ਤੱਕ ਲਈ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਆਪਣਾ ਬਾਕੀ ਜਿਹਨੇ ਬਾਈ ਹਜੇ ਤੱਕ ਪੇਜ ਫੋਲੋ ਨਹੀਂ ਕੀਤਾ, ਉਹ ਪੇਜ ਜ਼ਰੂਰ ਫੋਲੋ ਕਰ ਲਓ ਬਾਈ ਜੀ। ਅੱਜ ਦਾ ਜਿਹੜਾ ਬਲੌਗ ਹੈ, ਉਹ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਤੱਕ ਹੀ ਹੋਊਗਾ। ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਤੋਂ ਅੱਗੇ ਫਿਰ ਆਪਾਂ ਕਿੱਥੇ ਜਾਣਾ ਹੈ, ਉਹ ਆਪਾਂ ਫਿਰ ਅਗਲੇ ਬਲੌਗ ਦੇ ਵਿੱਚ ਗੱਲਬਾਤ ਕਰਾਂਗੇ। ਫਿਲਹਾਲ ਆਪਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਮੱਥਾ ਟੇਕ ਆਏ। ਉਸ ਤੋਂ ਬਾਅਦ ਹੁਣ ਆਪਾਂ ਇੱਥੋਂ ਚੱਲੇ ਹਾਂ ਹੁਣ ਅੱਗੇ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਲਈ ਰਵਾਨਾ ਹੁੰਦੇ ਹਾਂ। ਠੀਕ ਹੈ ਬਾਈ। ਲਓ ਜੀ, ਹੁਣ ਆਪਾਂ ਟਰਾਲੀ 'ਚ ਬਹਿ ਗਏ ਤੇ ਉਸ ਤੋਂ ਬਾਅਦ ਪਾ ਤੇ ਹੁਣ ਆਪਾਂ ਚਾਲੇ।
ਇਸ ਤੋਂ ਬਾਅਦ ਆਪਾਂ ਕਿੱਥੇ ਰੁਕਣਾ ਹੈ?
ਫਤਿਹਗੜ੍ਹ ਸਾਹਿਬ।
ਗੁਰਦੁਆਰਾ ਫਤਿਹਗੜ੍ਹ ਸਾਹਿਬ। ਹੁਣ ਗੁਰਦੁਆਰਾ ਫਤਿਹਗੜ੍ਹ ਸਾਹਿਬ ਰੁਕਾਂਗੇ, ਉਹ ਵੀ ਤੁਹਾਨੂੰ ਗੁਰੂ ਘਰ ਦੇ ਕਰਾਵਾਂਗੇ ਦਰਸ਼ਨ, ਤੇ ਫਿਰ ਬਣੇ ਰਹੋ ਵੀਡੀਓ ਦੇ। ਲੈ ਬਾਈ, ਆਪਾਂ ਹੁਣ ਪਹੁੰਚ ਗਏ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ, ਕਿਉਂਕਿ ਪਹਿਲਾਂ ਤਾਂ ਇਹ ਸੀ ਨਾ ਵੀ ਸਿੱਧੇ ਅਨੰਦਪੁਰ ਸਾਹਿਬ ਹੀ ਜਾ ਕੇ ਰੁਕਾਂਗੇ, ਤੇ ਪਰ ਹੁਣ ਰਸਤੇ ਦੇ ਵਿੱਚ ਪਲਾਨ ਸੀਗਾ ਕਿ ਆਪਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਵੀ ਜਾਵਾਂਗੇ, ਹਨਾ ਗੱਗੂ?
ਹਾਂਜੀ।
ਤੇ ਹੁਣ ਇੱਥੇ ਵੀ ਕਰਕੇ ਦਰਸ਼ਨ ਮੇਲਾ, ਟੇਕ ਕੇ ਮੱਥਾ, ਉਦੋਂ ਬਾਅਦ ਫਿਰ 5-10 ਮਿੰਟ ਬਹਿ ਕੇ ਫਿਰ ਅੱਗੇ ਚਾਲੇ ਪਾਵਾਂਗੇ। ਗੁਰਦੁਆਰਾ ਫਤਿਹਗੜ੍ਹ ਸਾਹਿਬ, ਸ਼ਹੀਦੀ ਜਗ੍ਹਾ ਛੋਟੇ ਸਾਹਿਬਜ਼ਾਦੇ।
ਦੋ ਵਾਰੀ ਲੈ ਗਿਆ।
ਲੈ ਬਾਈ, ਕਰੋ ਦਰਸ਼ਨ।
ਓਏ, ਮੈਂ ਆਖਿਆ ਤਾਂ ਥੋੜੀ ਜਿਹੀ ਉਮਰ ਚ ਕਰਕੇ ਚੱਕ ਤਾਂ।
ਮਿੱਠੀ ਮਿੱਠੀ ਆਵਾਜ਼ ਦੇ ਵਿੱਚ ਗੁਰਬਾਣੀ ਕੀਰਤਨ ਵੀ ਹੋ ਰਿਹਾ ਹੈ। ਹਾਂ, ਵੈਸੇ ਮਤਲਬ ਮੇਰੇ ਵਾਸਤੇ ਇੱਕ ਅਲੱਗ ਜਿਹੀ ਖੁਸ਼ੀ ਹੈ, ਕਿਉਂਕਿ ਬਈ ਮੈਂ ਕਦੇ ਘਰ ਤੋਂ ਬਾਹਰ ਨਿਕਲਿਆ ਹੀ ਨਹੀਂ। ਮਤਲਬ ਡਿਊਟੀ ਕਰਦਾ ਸੀ ਬਠਿੰਡੇ, ਬਠਿੰਡੇ ਤੋਂ ਸਿੱਧਾ ਘਰ, ਘਰ ਤੋਂ ਬਠਿੰਡਾ, ਠੀਕ ਹੈ ਜੀ। ਮੈਂ ਕਦੇ ਵੀ ਬਾਹਰ ਨਹੀਂ ਨਿਕਲਿਆ ਸੀਗਾ, ਪਰ ਮੈਨੂੰ ਇੱਧਰ ਆ ਕੇ ਠੰਡਾ ਬੁਰਜ ਆ, ਤੁਹਾਨੂੰ ਕਰਾਵਾਂਗੇ ਠੰਡੇ ਬੁਰਜ ਦੇ ਵੀ ਦਰਸ਼ਨ, ਠੀਕ ਹੈ ਜੀ। ਫਿਲਹਾਲ ਆਪਾਂ ਸਰੋਵਰ ਤੇ ਚੱਲਦੇ ਆਂ। ਕੀ ਹੋ ਗਿਆ, ਸਰੋਵਰ ਵਿਹਲਾ ਕਰਿਆ ਪਿਆ? ਚਲੋ ਸਰੋਵਰ ਆਜੋ, ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ। ਸਰੋਵਰ ਕਦੇ ਭਾਈ ਤੁਸੀਂ ਵਿਹਲਾ ਨਹੀਂ ਦੇਖਿਆ, ਕਿਉਂਕਿ ਇਹ ਬਹੁਤ ਯੂਨੀਕ ਹੁੰਦਾ ਹੈਗਾ ਕੰਮ ਵੀ ਸਰੋਵਰ ਕਦੇ ਵੀ ਤੁਸੀਂ ਵਿਹਲਾ ਨਹੀਂ ਦੇਖਿਆ। ਕੋਈ 25-30 ਸਾਲਾਂ ਦੇ ਵਿੱਚ ਕਦੇ ਕਦੇ ਵਿਹਲਾ ਹੁੰਦਾ ਹੁੰਦਾ ਇਹ। ਆ ਤੁਸੀਂ ਦੇਖ ਲਓ। ਤੇ ਚਲੋ ਜੀ, ਹੁਣ ਉਸ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ।
ਮੈਂ ਇੱਧਰ ਖੜੀ ਹਾਂ।
ਇਹ ਆ ਗਿਆ ਬਾਈ ਜੀ ਠੰਡਾ ਬੁਰਜ, ਜਿੱਥੇ ਮਾਤਾ ਗੁਜਰੀ ਜੀ ਰਹੇ ਨੇ, ਹਨਾ। ਤੇ ਇਹ ਚੀਜ਼ਾਂ ਮਤਲਬ ਦੇਖ ਕੇ ਅੰਦਰ ਇੱਕ ਮਨ ਦੇ ਵਿੱਚ, ਹਨਾ, ਇੱਕ ਵੈਰਾਗ ਵੀ ਆਉਂਦਾ ਹੈਗਾ। ਸੁਭਾਵਿਕ ਹੈ, ਆਉਂਦਾ, ਹਰ ਇੱਕ ਦੇ ਆਉਂਦਾ। ਤੇ ਠੰਡਾ ਬੁਰਜ ਮਾਤਾ ਗੁਜਰੀ ਜੀ ਨਾਲ ਜੁੜਿਆ ਹੋਇਆ ਨਾ ਯਾਦ। ਦਰਬਾਰ ਸਾਹਿਬ ਦੇ ਅੰਦਰ ਵੀਡੀਓ ਅਲਾਉਡ ਨਹੀਂ ਹੈਗੀ, ਬਾਹਰ ਆਪਾਂ ਜਿੱਥੇ ਮਰਜ਼ੀ ਬਣਾ ਸਕਦੇ ਆਂਗੇ। ਇੱਥੇ ਰਹੇ ਨੇ ਮਾਤਾ ਜੀ। ਬਾਕੀ ਬਈ ਇਹ ਸਾਰਾ ਗੁਰੂ ਘਰ ਦਾ ਦ੍ਰਿਸ਼ ਹੈ। ਹੁਣ ਤੁਸੀਂ ਦਰਸ਼ਨ ਕੀਤੇ ਸੀਗੇ ਗੁਰਦੁਆਰਾ ਬੁਰਜ ਸਾਹਿਬ, ਯਾਨੀ ਕਿ ਠੰਡਾ ਬੁਰਜ ਆ ਮਾਤਾ ਗੁਜਰੀ ਜੀ ਦੇ ਸ਼ਹਾਦਤ ਸਥਾਨ ਦਾ। ਹੁਣ ਆਪਾਂ ਚੱਲਦੇ ਇੱਧਰਲੇ ਪਾਸੇ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ। ਗੁਰਦੁਆਰਾ ਸ਼ਹੀਦ ਗੰਜ ਸਾਹਿਬ, ਕਰੋ ਦਰਸ਼ਨ ਬਾਈ। ਨਾਲ ਨਾਲ ਮਿੱਠੀ ਮਿੱਠੀ ਗੁਰਬਾਣੀ ਕੀਰਤਨ ਹੋ ਰਿਹਾ ਨਾ, ਬੜਾ ਪਿਆਰਾ ਮਾਹੌਲ ਹੁੰਦਾ। ਸ਼ਾਇਦ ਦਰਬਾਰ ਸਾਹਿਬ ਦੇ ਵਿੱਚ ਤਾਂ ਵੀਡੀਓ ਅਲਾਉਡ ਨਹੀਂ ਹੈਗੀ, ਬਾਰ-ਬਾਰ ਤੁਹਾਨੂੰ ਦਿਖਾਉਣਾ, ਦਰਬਾਰ ਸਾਹਿਬ ਦੇ ਵਿੱਚ ਵੀਡੀਓ ਅਲਾਉਡ ਨਹੀਂ ਹੈਗੀ, ਠੀਕ ਹੈ ਜੀ।
Video call ਹੈ। ਰਹਿਣ ਦੇ।
ਦਰਸ਼ਨ ਕਰੋ ਬਾਈ ਜੀ, ਇਹ ਉਹ ਸਥਾਨ ਹੈ ਬਾਬਾ ਜ਼ੋਰਾਵਰ ਜੀ ਤੇ ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਸਥਾਨ ਹੈ ਇਹ। ਵੈਸੇ ਤਾਂ ਮਤਲਬ ਅਲਾਉਡ ਨਹੀਂ, ਚਲੋ ਆਪਾਂ ਪਰਮਿਸ਼ਨ ਲੈ ਕੇ ਕੀਤੀ ਹੈ ਇਹ। ਕਰੋ ਦਰਸ਼ਨ ਬਾਈ ਜੀ। ਠੀਕ ਹੈ ਵੀਰ ਜੀ, ਇਹ ਸੀਗਾ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਸਰਹੰਦ, ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਛੋਟੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਸਥਾਨ। ਸੋ ਉਸ ਤੋਂ ਬਾਅਦ ਆਪਾਂ ਹੁਣ ਚੱਲਦੇ ਹਾਂ ਅਗਲੇ ਪੜਾਅ ਵੱਲ, ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਵੱਲ। ਠੀਕ ਹੈ ਵੀਰੇ, ਤਦ ਤੱਕ ਲਈ ਤੁਸੀਂ ਵੀਡੀਓ ਨਾਲ ਬਣੇ ਰਹੋ। ਠੀਕ ਹੈ ਵੀਰੇ। ਲੋ ਜੀ ਮਿੱਤਰੋ, ਅੱਜ ਦਾ ਜਿਹੜਾ ਆਪਣਾ ਵਲੌਗ ਹੈ ਇੱਥੇ ਹੀ ਖਤਮ ਆ। ਕਾਰਨ ਇਹ ਰਿਹਾ ਕਿ ਆਪਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਦੇ ਪਹੁੰਚਦੇ ਬਹੁਤ ਹਨੇਰਾ ਹੋ ਜਾਣਾ ਹੈ। ਇਸ ਕਰਕੇ ਹੋ ਸਕਦਾ ਵੀ ਆਪਾਂ ਸਵੇਰੇ ਉਹਦੀ ਵੀਡੀਓ ਬਣਾਈਏ, ਹਨੇਰਾ ਹੋ ਜਾਣਾ। ਜੇ ਮਤਲਬ ਵੀ ਕੋਈ ਸਮਾਂ ਮਿਲਿਆ ਤਾਂ ਆਪਾਂ ਜ਼ਰੂਰ ਪਾਵਾਂਗੇ, ਤੇ ਨਹੀਂ ਤਾਂ ਫਿਰ ਆਪਣਾ ਵਲੌਗ ਇੱਥੇ ਹੀ ਖਤਮ ਹੈ ਬਾਈ ਜੀ, ਕਿਉਂਕਿ ਆਪਾਂ ਹਜੇ ਰੋਪੜ ਹੀ ਪਹੁੰਚੇ ਹਾਂ। ਠੀਕ ਹੈ ਵੀਰੇ, thank you. ਲਓ ਜੀ ਮਿੱਤਰੋ, ਲਾਸਟ ਦੇ ਵਿੱਚ ਮਾਫੀ ਚਾਹੁੰਦੇ ਆ ਵੀ ਆਪਾਂ ਕੋਈ ਰਾਸਤੇ ਦੀ ਕੋਈ ਵੀ ਵੀਡੀਓ ਨਹੀਂ ਦਿਖਾ ਸਕੇ। ਆਪਾਂ ਪਹੁੰਚ ਗਏ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਠੀਕ ਹੈ ਵੀਰੇ, ਅਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਤੇ ਵਲੌਗ ਹੈ ਜਿਹੜਾ ਇੱਥੇ ਹੀ ਸਮਾਪਤ ਕਰਨ ਲੱਗੇ ਆਪਾਂ। ਕਾਫੀ ਰਾਤ ਹੋ ਗਈ ਹੈ, ਤਕਰੀਬਨ 11 ਦਾ ਟਾਈਮ ਹੈ ਤੇ ਹੁਣ ਨਹਾ ਧੋ ਕੇ ਉਸ ਤੋਂ ਬਾਅਦ ਜਾਵਾਂਗੇ ਮੱਥਾ ਟੇਕਣ। ਬਾਕੀ ਗੱਲਬਾਤ ਕਰਦੇ ਹਾਂ ਸਾਰਿਆਂ ਨਾਲ, ਹਨਾ। ਤੇ ਅਗਲੀ ਵੀਡੀਓ ਸਵੇਰ ਤੋਂ ਸ਼ੁਰੂ ਕਰਾਂਗੇ ਆਪਾਂ। ਤਦ ਤੱਕ ਲਈ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਜੋ ਫੇਸਬੁੱਕ ਤੇ ਆ ਫੋਲੋ ਕਰ ਲਿਓ। ਠੀਕ ਹੈ ਵੀਰੇ, ਤੇ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਵਾਤੇ ਆ। ਠੀਕ ਹੈ, ਕੋਸ਼ਿਸ਼ ਕਰਦਾ ਮੈਂ ਅੰਦਰੋਂ ਜਾ ਕੇ ਵੀ ਇੱਕ ਵਾਰੀ ਦਰਸ਼ਨ ਕਰਵਾਉਣ ਦੀ।